ਹਾਂਜੀ, kamal patiala ਨੂੰ ਜਾਣਦੇ ਹੋ ਫਿਰ ਸਾਰੇ ਜਾਣੇ? kamal patiala ਨੇ ਦੂਜਾ ਵਿਆਹ ਕਰਵਾ ਲਿਆ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਉਹਦੀਆਂ ਸਾਰੀਆਂ ਕਰਤੂਤਾਂ। ਉਹਦੇ ਆਪਣੇ ਮੁੰਡਿਆਂ ਨੇ ਕਿਹਾ ਕਿ ਹੋਰ ਕਿੰਨੀ ਵਾਰੀ ਮਾਂ ਵਿਆਹ ਕਰਵਾਏਂਗੀ। ਤੁਹਾਨੂੰ ਮੈਂ ਦਿਖਾਉਣੀ ਆ, ਵੀਡੀਓ ਦੇ ਨਾਲ ਬਣੇ ਰਹੋ।
वहां से कर लो, ले लो बेटा। नहीं नहीं, यहीं से करना आपको। ओम हरि ओम त्र्यंबकम पहले आपने डालना है। ओम त्र्यंबकम यजामहे सुगंधिं ओम हरि ओम ओम तत्पुरुषाय विद्महे।
ब्रह्म मुरारिस्पान्तकारी।
ओम हरि ओम।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਸਾਰੇ ਜਣ ਠੀਕ ਠਾਕ ਹੋਵੋਗੇ। ਤਾਂ kamal patiala ਪਹਿਲੀ ਵਾਰ ਮੇਰੇ ਚੈਨਲ ਤੇ ਉਹਨੂੰ ਲੈ ਕੇ ਆਈ ਹਾਂ ਮੈਂ। ਮੈਨੂੰ ਐਂ ਲੱਗਦਾ ਸੀ ਵੀ ਵੀ ਚਲੋ ਆਪਾਂ ਇਹ ਕੀ ਗੱਲ ਕਰਨੀ ਹੈ ਇਹਦੇ ਬਾਰੇ। ਪਹਿਲਾਂ ਵੈਸੇ ਆਲਰੇਡੀ ਇਹਦੇ ਬਾਰੇ ਕਾਫੀ ਗੱਲ ਹੋ ਚੁੱਕੀ ਹੈ, ਉਹਨੇ ਮਾਫੀ ਵੀ ਮੰਗ ਲਈ। ਉਸ ਮੈਟਰ ਤੇ ਤਾਂ ਮੈਂ ਗੱਲ ਕਰਨ ਨਹੀਂ ਕਰਨਾ ਨਹੀਂ ਚਾਹੁੰਦੀ। ਤਾਂ ਉਹ ਮੈਟਰ ਕੀ ਸੀਗਾ? ਇਹੀ ਸੀਗਾ ਕਿ ਉਹਨੇ ਉਸੇ ਕੜਾਹੀ ਦੇ ਵਿੱਚ ਚਿਕਨ ਬਣਾਇਆ ਤੇ ਉਸੇ ਦੇ ਵਿੱਚ ਪ੍ਰਸ਼ਾਦ ਬਣਾ ਕੇ ਲੈ ਗਈ। ਵੈਸੇ ਮੈਂ ਇੱਕ ਗੱਲ ਕਹਿਣਾ ਚਾਹੂੰਗੀ kamal patiala ਨੂੰ, ਜੇ ਉਹਨੇ ਮੇਰੀ ਵੀਡੀਓ ਦੇਖੀ ਤਾਂ ਮੈਂ ਉਹਦੀ ਉਸ ਗੱਲ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੀ, ਪਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਗੁਰੂ ਘਰ ਦੀਆਂ ਨਾ ਬਹੁਤ ਸਾਰੀਆਂ ਮਰਿਆਦਾ ਹੁੰਦੀਆਂ ਜੇ ਆਪਾਂ ਗੁਰੂ ਘਰ ਜਾਂਦੇ ਹਾਂ। ਇੱਥੋਂ ਤੱਕ ਕਿ ਅਸੀਂ ਘਰ ਦੇ ਵਿੱਚ ਨਾ, ਮੈਂ ਆਪਣੀ ਛੋਟੀ ਜਿਹੀ ਗੱਲ ਦੱਸਦੀ ਹਾਂ, ਆਪਾਂ ਘਰ ਦੇ ਵਿੱਚ ਹਰ ਸਾਲ ਅਸੀਂ ਘਰ ਸੁਖਮਨੀ ਸਾਹਿਬ ਦਾ ਪਾਠ ਕਰਵਾਉਂਦੇ ਹਾਂ, ਤਾਂ ਤਕਰੀਬਨ ਜੋ ਵੀ A to Z ਚੀਜ਼ ਹੁੰਦੀ ਆ, ਹਾਲਾਂਕਿ ਆਪਣੇ ਘਰਾਂ ਦੇ ਵਿੱਚ ਰਾਸ਼ਨ ਇਕੱਠਾ ਲਿਆ ਕੇ ਰੱਖਦੇ ਹਾਂ ਆਪਾਂ, ਸਾਰੇ ਹੀ ਰੱਖਦੇ ਹਾਂ ਨਾ, ਤਾਂ ਅਸੀਂ ਇੰਨਾ ਕੁ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਸੁੱਚਮ ਰੱਖਣ ਦੀ ਕਿ A to Z ਹਰ ਚੀਜ਼ ਅਸੀਂ ਘਰ ਦੀ ਅਲੱਗ ਲੈ ਕੇ ਆਉਂਦੇ ਹਾਂ ਜਿਸ ਦਿਨ ਅਸੀਂ ਘਰ ਦੇ ਵਿੱਚ ਪਾਠ ਕਰਵਾਉਣਾ ਹੁੰਦਾ, ਕਿ ਕਿਸੇ ਚੀਜ਼ ਨੂੰ, ਚਲੋ ਨਾਨ ਵੈਜ ਅੱਜ ਕੱਲ੍ਹ ਹਰ ਫੈਮਿਲੀ ਦੇ ਵਿੱਚ ਖਾਂਦੇ ਆ, ਕਈ ਵਾਰੀ ਹੱਥ ਲੱਗੇ ਹੁੰਦੇ ਆ ਕਿਸੇ ਚੀਜ਼ ਨੂੰ, ਤਾਂ ਉਹ ਚੀਜ਼ ਨਾ ਵਰਤੀ ਜਾਵੇ। ਤਾਂ ਹੋ ਸਕਦਾ ਚਲੋ ਭੈਣ ਨੇ ਚਲੋ ਮਾਫੀ ਵੀ ਮੰਗ ਲਈ ਆ, ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖੇ। ਤਾਂ ਕਹਿਣ ਦਾ ਮਤਲਬ ਆ ਕਿ ਗੁਰੂ ਘਰ ਦੀਆਂ ਚੀਜ਼ਾਂ ਨੂੰ ਜਾਂ ਗੁਰੂ ਦੇ ਘਰ ਆਪਾਂ ਜਾਂਦੇ ਹਾਂ ਤਾਂ ਬਹੁਤ ਹੀ ਮਰਿਆਦਾ ਦੇ ਨਾਲ ਚੱਲਣਾ ਪੈਂਦਾ। ਤਾਂ ਹੁਣ ਦੇਖੋ ਗੱਲ ਕਰਦੇ ਹਾਂ ਇਹਦੇ ਦੂਜੇ ਵਿਆਹ ਦੀ। ਜਿਹੜੇ ਇਹਦੇ ਜਵਾਕ ਨੇ ਨਾ, ਇਹਨੇ ਉਹਨਾਂ ਨੂੰ ਵੀ ਵਿਗਾੜਤਾ। ਮਤਲਬ ਉਹਨਾਂ ਨੂੰ ਵਿਚਾਰਿਆਂ ਨੂੰ ਕੈਮਰਾ ਫੜਾ ਦਿੰਦੀ ਆ, ਆਹ ਦੇਖੋ ਮੇਰੀ ਅੱਜ ਲੁੱਕ, ਅੱਜ ਮੇਰੇ ਹਸਬੈਂਡ ਦੀ ਲੁੱਕ ਦੇਖੋ, ਅੱਜ ਐਂ ਦੇਖੋ, ਅੱਜ ਐਂ ਦੇਖੋ, ਠੀਕ ਹੈ। ਤਾਂ ਹੁਣ ਇਹ ਜਿਹੜਾ ਹੈਗੇ ਆ ਕਿਤੇ ਬਾਹਰ ਗਏ ਹੋਏ ਨੇ ਹਨਾ, ਦਰਸ਼ਨ ਕਰਨ ਗਏ ਨੇ, ਠੀਕ ਹੈ, ਭੋਲੇਨਾਥ ਜੀ ਦੇ, ਤੇ ਉੱਥੇ ਜਿਹੜਾ ਹੈਗਾ ਜਾ ਕੇ ਇਹਨੇ ਵਿਆਹ ਕਰਵਾਇਆ ਤੇ ਇਹਦੇ ਬੱਚਿਆਂ ਨੇ ਵੀ ਕਹਿਤਾ ਕਿ ਕਿੰਨੀ ਵਾਰ ਵਿਆਹ ਕਰਵਾਉਂਗੇ। ਆਹ ਦੇਖਿਓ ਜ਼ਰਾ ਵੀਡੀਓ।
ਤੇ ਉੱਥੇ ਜਾ ਕੇ ਅਸੀਂ ਕਰਾਵਾਂਗੇ ਵਿਆਹ ਦੋਨੇ ਜਾਣੇ ਤੇ।
ਕਿੰਨੀ ਵਾਰ ਵਿਆਹ ਹੋਇਆ ਹੁਣ ਤੁਹਾਡਾ? ਪਿਛਲੀ ਵਾਰ ਵੀ ਕਰਵਾਇਆ ਸੀ।
ਔਰ ਇਹ ਰਹੀ ਦਲਜੀਤ ਦੀ ਲੁੱਕ। ਜਿੰਨੀ ਵਾਰੀ ਆਵਾਂਗੇ ਉਨੀ ਵਾਰੀ ਕਰਾਵਾਂਗੇ, ਕਿਉਂਕਿ ਇਹ ਤਾਂ ਭਾਗਾਂ ਵਾਲਿਆਂ ਨੂੰ ਮਿਲਦਾ ਇੱਥੇ ਵਿਆਹ ਕਰਾਉਣਾ। ਔਰ ਇਹ ਰਹੀ ਮੇਰੇ ਦਲਜੀਤ ਦੀ ਲੁੱਕ, ਇਹ ਰਹੀ ਮੇਰੇ ਅੰਮ੍ਰਿਤ ਦੀ ਲੁੱਕ।
ਦੇਖ ਲਿਆ ਤੁਸੀਂ, ਜਵਾਕ ਵੀ ਅੱਕੇ ਪਏ ਆ, ਕਹਿੰਦੇ ਹੋਰ ਕਿੰਨੀ ਵਾਰੀ ਕਰਵਾਵਾਂਗੇ।
मैं तो फैशन लग रहा।
ਉੱਤੋਂ ਇੰਨੀ ਕੁ ਬੇਸ਼ਰਮ ਆ, ਜਿੰਨੀ ਵਾਰ ਆਵਾਂਗੇ ਕਹਿੰਦੀ ਉਨੀ ਵਾਰੀ ਕਰਵਾਵਾਂਗੇ। ਮਤਲਬ ਨਾ ਵੀ ਇੱਕ ਬੱਚੇ ਦੇਖ ਲਓ ਹਨਾ, ਬਰੋਬਰ ਦੇ ਹੋਏ ਪਏ ਆ, ਉਹਨਾਂ ਦੇ ਸਾਹਮਣੇ ਕਿਵੇਂ ਆਏ ਅਸੀਂ ਵਿਆਹ ਕਰਵਾਵਾਂਗੇ, ਕਿਵੇਂ ਲੱਗੀ ਆ ਉਹਨੂੰ ਜੱਫੀਆਂ ਪਾਉਣ। ਵੀ ਬੱਚੇ ਨੇ ਉਹ ਤੁਹਾਡੇ, ਅੱਜ ਕੱਲ੍ਹ ਦੇ ਬੱਚੇ ਤਾਂ ਵੈਸੇ ਹੀ ਇੰਨੇ ਐਕਸਪਰਟ ਹੁੰਦੇ ਨੇ, ਉਹਨਾਂ ਦੇ ਸਾਹਮਣੇ ਤੁਸੀਂ ਚੱਲ ਛੱਡੋ, ਅੱਗੇ ਦੇਖਿਓ ਵੀਡੀਓ।
ਹੁਣ ਇੱਥੇ ਮੈਨੂੰ ਗੱਡੀਆਂ ਦੀ ਇੱਥੇ ਮੈਨੂੰ ਗੱਡੀਆਂ ਦੀ ਇੰਨੀ ਹਮਕ ਚੜ ਰਹੀ ਨਾ, ਦੋ ਤਿੰਨ ਵਾਰੀ ਮੈਂ ਉਲਟੀਆਂ ਕਰ ਚੁੱਕੀ ਹਾਂ।
ਹੂੰ ਦੇਖ ਸਕਦੇ ਹੋ ਤੁਸੀਂ। ਤਾਂ ਇਹਦਾ ਕਹਿਣਾ ਕਿ ਮੈਨੂੰ ਗੱਡੀਆਂ ਦਾ ਤੇਲ ਚੜ੍ਹਦਾ, ਤੇ ਜੇ ਤੈਨੂੰ ਗੱਡੀਆਂ ਦਾ ਤੇਲ ਚੜ੍ਹਦਾ ਤਾਂ ਤੂੰ ਇੰਨੀ ਦੂਰ ਕਰਨ ਕੀ ਗਈ ਆ?
ਸਾਰਾ ਤੇਲ ਚੜ ਰਿਹਾ, ਬਹੁਤ ਬੁਰਾ ਹਾਲ ਹੋ ਰਿਹਾ ਵਾ।
ਕਿਵੇਂ ਡਰਾਮੇ ਕਰੀ ਜਾਂਦੀ ਆ ਫੜ ਕੇ ਨੱਕ ਜਾ, ਮੈਨੂੰ ਤੇਲ ਚੜ੍ਹਦਾ, ਮੈਨੂੰ ਐ ਹੁੰਦਾ। ਇੱਕ ਮਿੰਟ 'ਚ ਜਦੋਂ ਹੁਣ ਇਹਨੂੰ ਤੇਲ ਚੜ੍ਹੀ ਜਾਂਦਾ, ਜਦੋਂ ਇਹਨੇ ਜਾ ਕੇ ਉੱਥੇ ਵਿਆਹ ਕਰਵਾਉਣਾ ਹੋਵੇ ਉਦੋਂ ਇਹਨੇ ਸੈੱਟ ਹੋ ਜਾਣਾ। ਅੱਗੇ ਦੇਖਿਓ, ਆਈਸਕ੍ਰੀਮ ਤਾਂ ਨਾ ਆਪਾਂ ਨੂੰ ਪੈਕੇਟ ਖੋਲ੍ਹਣ ਦੀ ਜ਼ਰੂਰਤ ਨਹੀਂ ਹੁੰਦੀ, ਆਪਾਂ ਨੂੰ ਫਲੇਵਰ ਤੋਂ ਪਤਾ ਲੱਗ ਜਾਂਦਾ ਹੁੰਦਾ ਜੇ ਆਪਾਂ ਕੋਈ ਵੀ ਆਈਸਕ੍ਰੀਮ ਖਾਂਦੇ ਹਾਂ ਨਾ, ਵੀ ਫਲੇਵਰ ਕਿਹੜਾ ਜਾਂ ਕਿੱਦਾਂ ਦਾ ਇਹਦਾ ਟੇਸਟ ਹੋਊਗਾ ਜੋ ਵੀ ਹੈ। ਤੇ ਨਾ ਆਹ ਦੇਖਿਓ ਜ਼ਰਾ, ਇਹ ਇਹ ਮੈਂ ਪਹਿਲੀ ਇੱਦਾਂ ਦੀ ਦੇਖੀ ਹੈਗੀ ਇਨਸਾਨ ਜਿਹਨੂੰ ਪਹਿਲਾਂ ਟੇਸਟ ਕਰਕੇ ਫੇਰ ਪਤਾ ਲੱਗਦਾ ਵੀ ਇਹਦਾ ਫਲੇਵਰ ਕੀ ਆ, ਵੀ ਮੈਂ ਇਹ ਖਾਊਂਗੀ ਕਿ ਨਾ। ਆਹ ਦੇਖਿਓ ਜ਼ਰਾ,
ਗਾਇਸ, ਹੁਣ ਅਸੀਂ ਇੱਥੇ ਸਾਰਿਆਂ ਨੇ ਲਈਆਂ ਕੁਲਫੀਆਂ। ਖੋਲੇ ਨਾ। ਕਿਉਂ? ਨਾ ਹੀ ਖਾਣੀਆਂ, ਤੁਸੀਂ ਖਾਓ। ਮੈਨੂੰ ਚਾਕਲੇਟ ਵਾਲੀ ਦੇ ਦਿਓ।
ਇਹ ਨਹੀਂ ਖਾਣੀ, ਮੈਂ ਖਾ ਲੈਣਾ।
ਦੇਖ ਲਓ, ਆਪਣੇ ਹਸਬੈਂਡ ਨੂੰ ਰੋਕ ਰਹੀ ਆ, ਖਾਓ ਨਾ ਕਹਿੰਦੀ। ਤੇ ਉਹ ਕਹਿੰਦਾ ਕਿਉਂ? ਉਹਨੇ ਵਿਚਾਰੇ ਨੇ ਪੁੱਛਿਆ ਵੀ ਕਿਉਂ ਰੋਕ ਰਹੀ ਹੈ। ਉਹ ਖੋਲ੍ਹਣ ਲੱਗਾ, ਉਹਨੂੰ ਰੋਕਤਾ ਉੱਥੇ ਤੇ ਦੰਦੀ ਵੱਢ ਕੇ ਆਪਦੀ ਜੂਠੀ ਉਹਨੂੰ ਫੜਾਤੀ ਹੁਣ, ਤੇ ਕਹਿੰਦੀ ਮੈਨੂੰ ਤਾਂ ਚਾਕਲੇਟ ਫਲੇਵਰ ਦੇ ਦਿਓ, ਉਹ ਵਾਪਸ ਕਰਤੀ। ਮਤਲਬ ਵੀ ਇਹਨੂੰ ਇਹ ਨਹੀਂ ਪਤਾ ਲੱਗਦਾ, ਅੱਜ ਕੱਲ੍ਹ ਤਾਂ ਬੱਚਿਆਂ ਨੂੰ ਵੀ ਪਤਾ, ਉਹਨਾਂ ਦੇ ਹੱਥ 'ਚ ਆਈਸਕ੍ਰੀਮ ਫੜਾ ਦੋ ਨਾ, ਉਹਨਾਂ ਨੂੰ ਵੀ ਪਤਾ, ਉਹ ਫਲੇਵਰ ਦੇਖ ਕੇ ਉੱਪਰੋਂ ਪੈਕੇਟ ਦੀ ਪੈਕਿੰਗ ਦੇਖ ਕੇ ਦੱਸ ਦੇਣਗੇ ਵੀ ਆਹ ਚੀਜ਼ ਅਸੀਂ ਖਾਣੀ ਹੈ ਤੇ ਆਹ ਨਹੀਂ ਖਾਣੀ। ਇੱਕ ਨਾ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਹਾਂ ਇਹਦੀ, ਆਹ ਦੇਖਿਓ।
ਅਰਦਾਸ ਕਰ ਸਕਦੀ ਭੋਲੇਨਾਥ ਜੀ ਅੱਗੇ, ਜਿੰਨੇ ਵੀ ਰੋਸਟਿੰਗ ਵਾਲੇ ਚੈਨਲ ਆ, ਮੇਰੀਆਂ ਭੈਣਾਂ ਵਾ, ਮੇਰੇ ਭਰਾ ਨੇ, ਉਹਨਾਂ ਦਾ ਵੀ ਚੈਨਲ ਬੁਲੰਦੀਆਂ ਤੇ ਜਾਵੇ, ਮਿਲੀਅਨ ਮਿਲੀਅਨ ਸਬਸਕ੍ਰਾਈਬਰ।
ਹੁਣ ਇੱਥੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹਨੇ ਕੀ ਕਰਨ ਦੀ ਕੋਸ਼ਿਸ਼ ਕੀਤੀ ਆ? ਰੋਸਟਰਸ ਨੂੰ ਮਸਕਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਮੈਂ ਚਾਹੁੰਦੀ ਹਾਂ ਤੁਹਾਡੇ ਮਿਲੀਅਨ ਸਬਸਕ੍ਰਾਈਬਰ ਹੋਣ, ਤੁਹਾਡੇ ਵਧੀਆ ਚੈਨਲ ਚੱਲੇ, ਇਹ ਹੋਵੇ ਉਹ ਹੋਵੇ, ਹਨਾ। ਤੇ ਆਪ ਚਲੋ ਆਪਾਂ ਤਾਂ ਕਹਿੰਦੇ ਹਾਂ ਵੀ thank you, ਇਹਨੇ ਜਿਹੜੇ ਵੀ ਰੋਸਟਰਸ ਦੇ ਲਈ ਦੁਆ ਕੀਤੀ ਹੈ, ਚਲੋ ਰੋਸਟਰਸ ਦੇ ਵਿੱਚ ਹੀ ਆ ਜਾਂਦੇ ਨੇ ਸਾਰੇ ਜਿਨ੍ਹਾਂ ਲਈ ਵੀ ਇਹਨੇ ਇਹ ਚੀਜ਼ ਕਹੀ ਆ। ਤੇ ਇਹ ਚੀਜ਼ ਨਾ ਇਹਦੀ ਇੱਕ, ਤੁਸੀਂ ਇਹਨੂੰ ਹੁਣ ਖੁਦ ਸਮਝੋ, ਇਹ ਵੀਡੀਓ ਸਟਾਰਟ ਕਰੂਗੀ ਤਾਂ ਵੀ ਐਂ ਕਹੂਗੀ, ਵੀਡੀਓ ਦੇ ਵਿੱਚ ਐਂਡ ਕਰੂਗੀ ਤਾਂ ਵੀ ਐਂ ਕਹੂਗੀ। ਚਲੋ ਚੰਗੀ ਗੱਲ ਆ ਕਿਸੇ ਨੂੰ ਦੁਆਵਾਂ ਦੇਣੀਆਂ, ਪਰ ਇਹ ਜਿਹੜੀ ਚੀਜ਼ ਹੈ ਨਾ, ਇਹ ਇੱਕ ਸਟੰਟ ਹੈ, ਮਤਲਬ ਇੱਕ ਕੋਸ਼ਿਸ਼ ਕਰਦੀ ਹੈ ਇਹ ਵੀ ਤੁਸੀਂ ਸਮਝ ਸਕਦੇ ਹੋ ਮੈਂ ਕੀ ਕਹਿਣਾ ਚਾਹੁੰਦੀ ਹਾਂ, ਵੀ ਇੱਕ ਜਾਣ ਬੁੱਝ ਕੇ ਇਹ ਚੀਜ਼ਾਂ ਇਹ ਯੂਜ਼ ਕਰਦੀ ਹੈ ਵੀ ਲੋਕ ਜ਼ਿਆਦਾ ਅਟਰੈਕਟ ਹੋਣ, ਲੋਕ ਇਹਦੇ ਤੇ ਤਰਸ ਕਰਨ, ਹਨਾ, ਜਾਂ ਜੋ ਵੀ ਹੈ। ਤਾਂ ਇਹਨੇ ਨਾ ਜਿਹੜੀ ਉਹ ਰਿਪਲਾਈ ਵੀਡੀਓ ਪਾਈ ਸੀ ਇੱਕ ਇਹਨੇ ਪਿੱਛੇ ਜੇ, ਮਤਲਬ ਜਿਹੜਾ ਆਹ ਹੋਇਆ ਸੀਗਾ ਚੱਕਰ ਵੀ ਇਹਨੇ ਉਸੇ ਜਿਹਦੇ ਵਿੱਚ ਮਤਲਬ ਕਿ ਨਾਨ ਵੈਜ ਬਣਾਇਆ ਸੀ, ਉਸੇ ਦੇ ਵਿੱਚ ਇਹ ਪ੍ਰਸ਼ਾਦ ਬਣਾ ਕੇ ਗੁਰੂ ਘਰ ਲੈ ਕੇ ਗਈ ਆ। ਤਾਂ ਉਹ ਵੀਡੀਓ ਦੇ ਵਿੱਚ ਜਿਹੜਾ ਸੀਗਾ, ਅੱਖ 'ਚ ਪਤਾ ਨਹੀਂ ਕੀ ਚੱਲ ਗਿਆ, ਤਾਂ ਉਹੀ ਵੀਡੀਓ ਜਿਹੜੀ ਸੀਗੀ ਇਹਦੀ, ਹਾਂਜੀ, ਤਾਂ ਜਿਹੜਾ ਨਾ ਇਹਨੇ ਮਤਲਬ ਪਿੱਛੇ ਜੇ ਇੱਕ ਵੀਡੀਓ ਹੋਈ ਸੀ ਨਾ, ਰਿਪਲਾਈ ਵੀਡੀਓ ਪਾਈ ਸੀ, ਉਹਦੇ ਵਿੱਚ ਇਹਨੇ ਇੱਕ ਗੱਲ ਹੋਰ ਵੀ ਕਹੀ ਸੀ। ਇਹ ਕਿਸੇ ਨਾ ਕਿਸੇ ਦੀ ਤਾਰੀਫ ਕਰਨਾ ਚਾਹੁੰਦੀ ਸੀ, ਪਰ ਐਡੀ ਕੁ ਜ਼ਿਆਦਾ ਚਲਾਕ ਆ ਨਾ, ਇਹਨੇ ਉਹਦਾ ਨਾਮ ਨਹੀਂ ਲਿਆ ਆਪਣੀ ਵੀਡੀਓ ਦੇ ਵਿੱਚ, ਇਹਨੇ ਉਹਦਾ ਨਾਮ ਨਹੀਂ ਲਿਆ। ਤੁਹਾਨੂੰ ਮੈਂ ਦੱਸਦੀ ਹਾਂ, ਆਹ ਦੇਖਿਓ,
ਨਾਮ ਹੀ ਨਹੀਂ ਯਾਦ ਆ ਰਿਹਾ, ਸੌਰੀ ਮੈਂ ਨਾਮ ਭੁੱਲ ਗਈ। ਮਤਲਬ ਇੱਕ ਹੈਗੀ ਆ ਕੁੜੀ ਆ ਬਹੁਤ, ਉਹ ਵੀ ਠੀਕ ਆ, ਨਾਈਸ ਆ, ਫਨੀ ਵੀਡੀਓ ਬਣਾਉਂਦੀ, ਕਾਮੇਡੀ ਵੀਡੀਓ ਬਣਾਉਂਦੀ ਆ। ਅ ਹਾਏ ਰੱਬਾ, ਵੀਡੀਓ ਲੰਬੀ ਹੋ ਜਾਣੀ। ਨਾਮ
अबे जल्दी बोल, कल सुबह पनवेल निकलना है।
ਕੀ ਨਾਮ ਸੀ? ਸੌਰੀ, ਮੈਂ ਕੁਝ ਤਿਆਰੀ ਨਹੀਂ ਕੀਤੀ ਹੈਗੀ ਵੀ ਮੈਂ ਆ ਬੋਲੂੰਗੀ।
ਦੇਖ ਸਕਦੇ ਹੋ ਤੁਸੀਂ। ਮਤਲਬ ਇੰਨੀ ਕੁ ਜ਼ਿਆਦਾ ਚਲਾਕ ਆ ਵੀ ਜੇ ਤੂੰ ਉਹਨੂੰ ਐਪਰੀਸ਼ੀਏਟ ਕਰ ਹੀ ਰਹੀ ਆ ਤਾਂ ਉਹਦਾ ਨਾਮ ਲੈਣ 'ਚ ਤੈਨੂੰ ਕੀ ਹਰਜ਼ ਆ?
ਨਾ।
ਤੁਹਾਨੂੰ ਕੀ ਲੱਗਦਾ ਵੀ ਇੱਥੇ ਇਹਨੂੰ ਨਾਮ ਸੱਚੀ ਯਾਦ ਨਹੀਂ ਆਇਆ? ਨਾਮ ਇਹਦੇ ਯਾਦ ਹੋਊਗਾ, ਨਾਮ ਲੈ ਕੇ ਇਹਨੂੰ ਆਏ ਆ ਵੀ ਕਿਤੇ ਉਹਦਾ ਚੈਨਲ ਨਾ ਚੱਲ ਜੇ ਜਾਂ ਉਹਨੂੰ ਹਾਈਪ ਨਾ ਮਿਲ ਜੇ ਮੇਰੇ ਕਰਕੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਨਾਂ ਦਾ ਕੀ ਕੀ ਦੇਣ ਹੈ ਇਹਨਾਂ ਦੀ, ਹਨਾ, ਮਤਲਬ ਜਾਂ ਕੀ ਹੈ ਇਹਨਾਂ ਦਾ। ਇੱਕ ਇੰਟਰਵਿਊ ਜਿਹਾ ਹੋਇਆ ਸੀ, ਉਸ ਤੋਂ ਬਾਅਦ ਹੀ ਇਹਨਾਂ ਦਾ ਜਿਹੜਾ ਹੈਗਾ ਮਤਲਬ ਥੋੜਾ ਜਿਹਾ ਇਹਨਾਂ ਨੂੰ ਵਿਊ ਮਿਲਣ ਲੱਗ ਗਏ ਜਾਂ ਇਹਨਾਂ ਦਾ ਜਿਹੜੀ ਫੇਸ ਵੈਲਿਊ ਸੀਗੀ ਉਹ ਬਣ ਗਈ। ਤਾਂ ਦੇਖੋ ਹਰ ਚੀਜ਼ ਹਨਾ ਵੀ ਮੈਨੂੰ ਬਹੁਤ ਘਬਰਾਹਟ ਹੋਈ ਜਾਂਦੀ ਹੈ, ਮੈਨੂੰ ਐਂ ਹੋਈ ਜਾਂਦੀ ਹੈ। ਵੀ ਮੇਰਾ ਕਹਿਣਾ ਵੀ ਜੇ ਤੁਸੀਂ ਕਿਸੇ ਜਗ੍ਹਾ, ਕਿਸੇ ਵੀ ਜਗ੍ਹਾ ਤੇ ਦਰਸ਼ਨ ਕਰਨ ਗਏ ਹੋ ਤਾਂ ਮਰਿਆਦਾ 'ਚ ਰਹਿ ਕੇ ਜਾਓ, ਹਨਾ। ਤੇ ਤੁਸੀਂ ਇੱਕ ਪਿਕਨਿਕ ਸਪੌਟ ਬਣਾ ਕੇ ਜਾਂਦੇ ਹੋ, ਇਹਦਾ ਮਤਲਬ ਤਾਂ ਇਹੀ ਹੋ ਗਿਆ ਨਾ ਵੀ ਤੁਸੀਂ, ਤੁਹਾਡੇ ਲਈ ਤਾਂ ਇੱਕ ਪਿਕਨਿਕ ਸਪੌਟ ਆ ਜਿੱਥੇ ਤੁਸੀਂ ਜਾ ਰਹੇ ਹੋ, ਘੁੰਮਣ ਜਾ ਰਹੇ ਹੋ। ਇੱਕ ਜੇ ਦਰਸ਼ਨ ਕਰਨ ਗਏ ਹੋ ਤਾਂ ਰੱਬ ਰੱਬ ਕਰੋ ਨਾ, ਜਿਹੜੀ ਜਗ੍ਹਾ ਤੇ ਦਰਸ਼ਨ ਗਏ ਹੋ ਉਹਦਾ ਨਾਮ ਜਪੋ, ਜਿੱਥੇ ਤੁਸੀਂ ਦਰਸ਼ਨ ਕਰਨ ਗਏ ਉਹਦਾ ਨਾਮ ਜਪੋ, ਆਪੇ ਤੁਹਾਨੂੰ ਤਾਕਤ ਦਿੰਦਾ। ਏਦਾਂ ਡਰਾਮੇ ਕਰਨ ਦਾ ਕੀ ਫਾਇਦਾ? ਫੇਰ ਕਹਿਣਗੇ ਸਾਨੂੰ ਰੋਸਟਿੰਗ, ਸਾਡੀ ਵੀਡੀਓਜ਼ ਨੂੰ ਰੋਸਟ ਕੀਤਾ ਜਾਂਦਾ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।